ਹਾਂਜੀ, ਇਹ ਨੇ ਗੁਰਦੀਪ ਸਿੰਘ ਤੇ ਇਹ ਇੱਕ ਹਲਵਾਈ ਨੇ। ਇਹ ਹਰਦੀਪ ਸਿੰਘ ਟੇਲਰ ਮਾਸਟਰ ਹਨ। ਹਰਦੀਪ ਸਿੰਘ ਤੇ ਗੁਰਦੀਪ ਸਿੰਘ ਦੋਨੋਂ ਸਕੇ ਭਰਾ ਨੇ। ਇਹ ਨੇ ਜੀ Gursewak ਸਿੰਘ, ਜੋ ਕਿ ਇੱਕ ਬੈਂਕ ਦੇ ਅਫਸਰ ਹਨ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਬੈਠੋ ਜੀ। ਹਾਂਜੀ, ਦੱਸੋ।
ਹਾਂਜੀ, ਅਸੀਂ ਦੋਨੇ ਸਕੇ ਭਰਾ ਜੀ। ਮੇਰਾ ਨਾਮ ਹਰਦੀਪ ਸਿੰਘ ਆ, ਇਹਦਾ ਨਾਮ ਗੁਰਦੀਪ ਸਿੰਘ ਆ। ਅਸੀਂ ਲੋਨ ਲੈਣਾ ਚਾਹੁੰਦੇ ਜੀ।
ਠੀਕ ਹੈ ਜੀ। ਤੁਸੀਂ ਕੰਮ ਕਾਰ ਕੀ ਕਰਦੇ ਹੋ ਜੀ, ਹਰਦੀਪ ਸਿੰਘ ਤੇ ਗੁਰਦੀਪ ਸਿੰਘ?
ਹਾਂਜੀ, ਮੈਂ ਟੇਲਰ ਮਾਸਟਰ ਹਾਂ ਜੀ।
ਮੇਰਾ ਹੋਟਲ ਆ ਜੀ।
ਠੀਕ ਹੈ ਜੀ, ਤੁਸੀਂ ਮੈਨੂੰ ਆਪਦਾ ਐਡਰੈਸ ਲਿਖਾ ਜਾਓ ਤੇ ਅਸੀਂ ਇਨਕੁਆਇਰੀ ਕਰਕੇ ਜਿਹੜੀ ਕਾਰਵਾਈ ਹੋਈ ਉਹ ਅੱਗੇ ਕਾਰਵਾਈ ਪਾ ਦਿਆਂਗੇ। ਠੀਕ ਹੈ ਜੀ।
ਚੰਗਾ ਜੀ, ਠੀਕ ਹੈ ਜੀ।
ਚਲੋ ਠੀਕ ਹੈ ਜੀ।
ਠੀਕ ਹੈ ਜੀ।